ਪੰਜਾਬ ਵਿਧਾਨ ਸਭਾ ਦੀ ਦੂਜੇ ਦਿਨ ਦੀ ਕਾਰਵਾਈ ਸ਼ੁਰੂ ASI ਬੋਹੜ ਸਿੰਘ ਸਸਪੈਂਡ ਮਾਮਲੇ ਵਿੱਚ ਪ੍ਰਤਾਪ ਬਾਜਪਾ ਨੇ ਘੇਰੀ ਪੰਜਾਬ ਸਰਕਾਰ ਦੇਖੋ ਕੀ ਕੁਝ ਕਿਹਾ ਬਾਜਪਾ ਸਾਹਿਬ ਅੱਜ ਦੂਜਾ ਦਿਨ ਹੈ ਵਿਧਾਨ ਸਭਾ ਦਾ ਕੱਲ ਤੁਹਾਡੇ ਵੱਲੋਂ ਲਗਾਤਾਰ ਮੰਗ ਰੱਖੀ ਗਈ ਸੀ ਕਿ ਸਮਾਂ ਜਿਹੜਾ ਵਿਧਾਨਾ ਚਾਹੀਦਾ ਹੈ ਸੋ ਤੁਸੀਂ ਕਹਿੰਦੇ ਕਿਸ ਸੰਧਰਬ ਸਾਹਿਬ ਕਹਿੰਦੇ ਉਹਨੜੋ ਕੋ ਬਿਜ਼ਨਸ ਹੈ ਨਹੀਂ ਹੈ ਕਿਸ ਤਰੀਕੇ ਨਾਲ ਦੇਖਿਆ ਜਾਏਗਾ ਔਰ ਅੱਜ ਕਿਸ ਤਰੀਕੇ ਦੇ ਨਾਲ ਮੁਕੇ ਰੱਖੇ ਜਾਗੇ ਤਾਂ ਤੇ ਕੱਲ ਵੀ ਇਹ ਗੱਲ ਕਹੀ ਅੱਜ ਵੀ ਕਹੀ ਹੈ ਜੇ ਜਦੋਂ ਸਪੀਕਰ ਕਹਿੰਦਾ ਸਾਡੇ ਕੋ ਬਿਜ਼ਨਸ ਹੈ ਨਹੀਂ ਉਹ ਖੁਦ ਤਸلیم ਕਰਦੇ ਨੇ ਗਵਰਨਮੈਂਟ ਇਜ਼ ਅ ਫੇਲੀਅਰ ਇੰਨੇ ਇਸ਼ੂਜ਼ ਨੇ ਪੰਜਾਬ ਦੇ ਨੌਜਵਾਨਾਂ ਤੋਂ ਲੈ ਕੇ ਸਰਕਾਰੀ ਕਰਮਚਾਰੀਆਂ ਦੇ ਕਿਸਾਨ ਬਾਰਡਰ ਇੱਥੇ ਆ ਕੇ ਸਾਡੇ ਸਾਰੇ ਸ਼ਹਿਰ ਨੂੰ ਚਦਿਗੜ੍ਹ ਨੂੰ ਮੁਹੱਲੀ ਨੂੰ ਘੇਰੇ ਆ ਨੋਟਿਸ ਬਿਸ਼ਰੋਈ ਦਾ ਇਸ਼ੂ ਸੱਚੇ ਸੌਦੇ ਦਾ ਇਸ਼ੂ ਜਿਹੜਾ ਡੈਬਲ ਕਲਾ ਦੇ ਪਰ ਗਾੜੀ ਦੇ ਇਸ਼ੂਸ ਨੇ ਨੌਜਵਾਨਾਂ ਦੇ ਇਸ਼ੂਸ ਨੇ ਕਰਪਸ਼ਨ ਦੇ ਇਸ਼ੂਸ ਨੇ ਕਿਸਾਨਾਂ ਦੇ ਡੀਏਪੀ ਨਕਲੀ ਮਿਲੀ ਹੈ ਇਹ ਕਹਿੰਦੇ ਸਾਡੇ ਕੋ ਬਿਜ਼ਨਸ ਨਹੀਂ ਆਲੀ ਉਹਦਾ ਬੇਸਿਕ ਸਾਫ਼ ਤੌਰ ਤੇ ਹੁਣ ਸਮਝਣਾ ਚਾਹੀਦਾ ਹੈ ਗਵਰਨਮੈਂਟ ਪਾਜ ਮੈਂ ਕੱਲ ਵੀ ਕਿਹਾ ਸੀ ਤੇ ਅੱਜ ਵੀ ਕਹਿਣਾ ਚਾਹੁੰਦਾ ਕਿ ਜੇ ਇਹਨਾਂ ਦੀ ਕੋਨਸਟੀਟਿਊਸ਼ਨਲ ਮਜਬੂਰੀ ਨਾ ਹੁੰਦੀ ਕਿ 6 ਮਹੀਨਿਆਂ ਚ ਇੱਕ ਵਾਰ ਸੈਸ਼ਨ ਬੁਲਾਣ ਦੀ ਤੇ ਸ਼ਾਇਦ 50 ਸਾਲਾਂ ਦੀ ਸੈਸ਼ਨ ਨਾ ਬੁਲਾ। ਟੋਟਲ ਫੇਲਡ ਗਵਰਨਮੈਂਟ ਹੈ। ਤੁਸੀਂ ਵੇਖੋ ਇੱਕ ਸਪੀਕਰ ਨੂੰ ਇੱਕ ਐਸਆਈ ਦੇ ਖਿਲਾਫ ਆਪਣੇ ਹਲਕੇ ਦੇ ਕੇਐਸਆਈ ਦੇ ਖਿਲਾਫ ਐਕਸ਼ਨ ਲੈਣ ਵਾਸਤੇ ਉਹਨਾਂ ਨੂੰ ਸਾਰੇ ਹਬਸਤੀ ਬਦਲ ਲੈਣੀ ਪਈ ਉਹਦਾ ਮਤਲਬ ਹੈ ਵਿਭਾਗ ਸਿੱਧੇ ਤੌਰ ਅੰਡਰ ਚੀਫ ਮਿਨਿਸਟਰ ਹੈ। ਇਹ ਤੁਹਾਨੂੰ ਸਾਫ਼ ਨਜ਼ਰ ਆਉਂਦਾ ਕਿ ਸਪੀਕਰ ਸਾਹਿਬ ਦੀ ਸੁਣਵਾਈ ਕਿੰਨੀ ਕਹਿ ਕੇ ਐਸਆਈ ਦੇ ਖਿਲਾਫ ਕਾਰਵਾਈ ਕਰਵਾਉਣ ਵਾਸਤੇ ਉਹਨਾਂ ਨੂੰ ਅਲਟੀਮੇਟਲੀ ਜਿਸ ਹਾਊਸ ਨੂੰ ਉਹ ਖੁਦ ਲੀਡ ਕਰਦੇ ਨੇ ਜਾਂ ਜਿਸ ਹਾਊਸ ਤੇ ਉਹ ਮੰਨੇ ਜਾਂਦੇ ਨੇ ਕਿ ਇਟ ਇਜ਼ ਹੀ ਇਜ਼ ਦੀ ਪਰਸਨ Who leads the house ਉਹਨਾਂ ਨੂੰ ਸਾਰੇ ਉਹਨਾਂ ਦੀ ਸਪੋਰਟ ਲੈ ਕੇ ਕੇਐਸਏ ਦੇ ਖਿਲਾਫ ਐਕਸ਼ਨ ਕਰਾਉਣਾ ਪੈ ਗਿਆ ਤੇ ਪੰਜਾਬ ਦੇ ਲੋਕ ਕੀ ਧੋਖਾ ਕਰ ਸਕਦੇ ਕੱਲ ਮੈਂ ਜ਼ੀਰੋ ਆਰ ਚ ਗੱਲ ਉਠਾਈ ਸੀ ਲਾਰੈਂਸ ਮਿਸ਼ਰੋਈ ਵੱਲ ਜੀ ਇੱਕ ਹਿੰਦੁਸਤਾਨ ਦਾ ਨਾਮੀ ਗੈਂਗਸਟਰ ਜਿਹੜਾ ਬਲੇ ਤੇ ਡੀਜੀਪੀ ਫਿਰ ਚੀਫ ਮਿਨਿਸਟਰ ਇਸ ਗੱਲ ਤੋਂ ਮੁਨਕਰ ਹੋ ਗਏ ਸਨ ਕਿ ਪੰਜਾਬ ਦੀ ਕਿਸੇ ਜੇਲ੍ਹ 'ਚ ਇੰਟਰਵਿਊ ਨਹੀਂ ਹੋਇਆ ਇਹ ਗੱਲ ਸਾਬਤ ਹੋ ਗਈ ਜਦੋਂ ਇੱਕ ਸਪੈਸ਼ਲ ਡੀਜੀ ਨੇ ਆਨਰੇਬਲ ਹਾਈ ਕੋਰਟ 'ਚ ਲਿਫਾਫੇ ਵਿੱਚ ਇਹ ਤੱਥ ਪੇਸ਼ ਕਰ ਦਿੱਤੇ ਕਿ ਖਰੜ ਦੇ ਸੀਆਈਏ ਦੇ ਵਿੱਚ ਇਸ ਆਦਮੀ ਦੀ ਇਸ ਗੈਂਗਸਟਰ ਦੀ ਬਾਕਾਇਦਾ ਤੌਰ 'ਤੇ ਇੱਕ ਐਸਪੀ ਲੈਵਲ ਦੇ ਆਦਮੀ ਨੇ ਆਪਣਾ ਫੋਨ ਦੇ ਕੇ 1 ਘੰਟੇ ਦੀ ਇੰਟਰਵਿਊ ਕਰਵਾਈ ਜੀ ਅਜੇ ਤੱਕ ਦੱਸੋ ਉਹ ਉਹਨਾਂ ਅਫਸਰਾਂ ਤੇ ਕੋਸ ਐ ਸਪਕਲਾ ਐਸਪੀ ਤੇ ਹੋਣਾ ਹੀ ਨਹੀਂ ਉਸ ਥਾਣੇ ਦੇ ਵਿੱਚ ਇੱਕ ਸਪਾਈ ਤੋਂ ਲੈ ਕੇ ਘੱਟੋ ਘੱਟ 20 25 30 40 ਆਦਮੀ ਹੋਣਗੇ ਕੀ ਐਕਸ਼ਨ ਲੈ ਕੇ ਆ ਰਹੇ ਤੁਸੀਂ ਅੰਗ ਮੰਗ ਕਰਾਂਗੇ ਕਿ ਇਸ ਨੂੰ ਜਿਹੜੀ ਸਪੈਸ਼ਲ ਡੀਜੀ ਦੀ ਹਾਈ ਕੋਰਟ ਦੀ ਰਿਪੋਰਟ ਹੈ ਉਹਨੂੰ ਹਾਊਸ ਦੇ ਵਿੱਚ ਪਲੇਸ ਕਰੋ ਉਹਨੂੰ ਪਬਲਿਕ ਕਰਨਾ ਚਾਹੀਦਾ ਦੂਸਰੀ ਗੱਲ ਏ ਕਿ ਤੁਸੀਂ ਇਹ ਮੈਨੂੰ ਦੱਸੋ ਏਜੀਟੀਐਫ ਜਿਹੜੀ ਗੈਂਗਸਟਰਸ ਦੇ ਖਿਲਾਫ ਫੋਰਸ ਬਣੀ ਹੈ ਇਹ ਉਹਦੀ ਜਿਹੜਾ ਲਾਰੈਂਸ ਬਿਸ਼ਨੋਈ ਉਹਨਾਂ ਦੀ ਹਿਰਾਸਤ ਹੋਣਾ ਚਾਹੀਦਾ ਸੀ ਉਹ ਇੱਕ ਪੁਲਿਸ ਸਟੇਸ਼ਨ ਚ ਕਿਸਾ ਪਹੁੰਚ ਗਿਆ ਥੈਟ ਮੀਨਸ ਪੰਜਾਬ ਪੁਲਿਸ ਬਕਾਇਦਾ ਤੌਰ 'ਤੇ ਰਲ ਕੇ ਹਿੰਦੁਸਤਾਨ ਦੇ ਵਿੱਚ ਹਿੰਦੁਸਤਾਨ ਦੇ ਬਾਹਰ ਤੇ ਪੰਜਾਬ ਦੇ ਵਿੱਚ ਰੋਜ਼ ਜਿਹੜਾ ਫਰੋਤੀਆਂ ਦਾ ਕੰਮ ਚੱਲ ਰਿਹਾ ਉਹਦਾ ਮਤਲਬ ਬਕਾਇਦਾ ਤੌਰ 'ਤੇ ਯਾਰੇ ਪਾਰਟੀ ਇਨ ਇਸ ਇੱਥੇ ਗੱਲ ਪ੍ਰੂਵ ਹੋ ਗਈ ਬਿਯੋਂ ਡਾਊਟ ਇਹ ਗੱਲ ਸਾਬਤ ਹੋ ਗਈ ਇਸ ਤੋਂ ਵੱਡਾ ਕੀ ਚਾਰਜ ਜੇ ਕਾਪੋਜੀਸ਼ਨ ਵੱਲੋਂ ਲੱਗ ਸਕਦਾ ਹੈ ਕਿ ਜਿਹੜੀ ਸਰਕਾਰ ਜਿਹੜੀ ਹੈ ਜਿਹਦੀ ਪੁਲਿਸ ਫੋਰਸ ਗੈਂਗਸਟਰਜ਼ ਨਾਲ ਰਲ ਕੇ ਇਹ ਸਾਰਾ ਕੰਮ ਕਰਵਾ ਰਹੀ ਹੈ दैट मींस ਜਿੰਨੀਆਂ ਫਰੋਤੀਆਂ ਪੰਜਾਬ 'ਚ ਜਾਂ ਪੰਜਾਬ ਤੋਂ ਬਾਹਰ ਜਾਂ ਅੱਜ ਹੀ ਤੁਸੀਂ ਵੇਖਿਆ ਇੱਕ ਬੜਾ ਵੱਡਾ ਆਰਟਿਸਟ ਹੈ ਸਿੰਗਰ ਜਿਹੜਾ ਟੈਲੀਫੋਨ ਨੇ ਚ ਉਹਦੇ ਘਰ ਦੇ ਬਾਹਰ ਕੱਲ ਗੋਲੀਆਂ ਚੱਲੀਆਂ ਨੇ ਇਹ ਵੀ ਤੇਲ ਹੈ ਸੋ ਇਹ ਉਹਦਾ ਮਤਲਬ ਹੈ ਕਿ ਜਿਹੜਾ ਸਾਡਾ ਮੈਂ ਸ਼ੁਰੂ ਤੋਂ ਕਹਿੰਦਾ ਆ ਭਾਵੇਂ ਮਾਈਨਿੰਗ ਦਾ ਕੰਮ ਹੋਏ ਭਾਵੇਂ ਡਰੱਗਸ ਦਾ ਕੰਮ ਹੋਏ ਭਾਵੇਂ ਫਰੋਤੀਆਂ ਦਾ ਕੰਮ ਹੋਏ ਇਹ ਸਾਰਿਆਂ ਦੇ ਵਿੱਚ ਪੰਜਾਬ ਪੁਲਿਸ ਦੀ ਗੈਰੀ ਇਹ ਇਨਵੋਲਵਮੈਂਟ ਹੈ ਇਹਨੂੰ ਪਰਦਾ ਫਾਸ਼ ਕਰਨਾ ਚਾਹੀਦਾ ਜੇ ਈਮਾਨਦਾਰੀ ਨਾਲ ਸਿਕਿਆਬ ਕੁਝ ਕਰਦਾ ਇੱਕ ਛੋਟੇ ਜਿਹੇ ਐਸਐਹਈ ਤੇ ਐਕਸ਼ਨ ਕਰਵਾ ਕੇ ਸਿੰਬੋਲਿਕਲੀ ਤੁਸੀਂ ਚਲੋ ਆਪਣੀ ਸੁਪੀਰੀਓਰਿਟੀ ਵਿਖਾ ਦਿੱਤੀ ਹੈ ਕਿ ਮੈਂ ਆਪਣੇ ਹਲਕੇ ਦੇ ਵਿੱਚ ਐਕਸ਼ਨ ਕਰਵਾ ਸਕਦਾ ਬਟ ਸਾਰੇ ਪੰਜਾਬ ਦੇ ਵਿੱਚ ਗਵਰਨਮੈਂਟ ਨੂੰ ਬੜਾ ਗੰਮੀਤ ਨਾਲ ਵਿਚਾਰਨਾ ਪਏਗਾ ਅੱਜ ਮੈਂ ਇਹ ਇਸ ਇਸ ਇਸ਼ੂ ਨੂੰ ਏਰ ਚੁੱਕਾਂਗਾ ਸਾਹਿਬ ਇਹ ਨਹੀਂ ਕਿ ਸਾਰਿਆਂ ਨੂੰ ਬਰਾਬਰ ਦਾ ਸਮਾਂ ਦਿੱਤਾ ਜਾਂਦਾ ਹੈ ਕਹਿ ਰਹੇ ਨਹੀਂ ਕਿ ਹਰ ਕਿਸੇ ਨੂੰ ਬੋਲਣ ਦਾ ਸਮਾਂ ਦਿੱਤਾ ਜਾਂਦਾ ਹੈ ਹਰ ਇੱਕ ਮੁੱਦੇ ਨੂੰ ਤੁਜੀ ਵੀ ਚਰਚਾ ਦੀ ਸੁਵਿਧਾ ਸਮਝਦੇ। ਕੋ ਕੱਲ ਮੈਂ ਜਿਹੜੀ ਗੱਲ ਰੱਖੀ ਸੀ ਸਾਹਮਣੇ ਜੇ 10 ਮਿੰਟ ਵੀ ਇੱਕ ਮੈਂਬਰ ਨੂੰ ਦੋ ਤੇ ਸਾਨੂੰ 8 ਦਿਨ ਦੇ ਟਾਈਮ ਤੇ ਹੂੰ ਮਿਨੀਮਮ ਜੇ 117 MLA ਜਿਹੜੇ ਚੁਣ ਕੇ ਆਏ ਨੇ ਘੱਟੋ ਘੱਟ 10 ਮਿੰਟ ਦੇ ਦੋ ਜੀ ਕਿਸੇ ਨੇ ਆਪਣੇ ਹਲਕੇ ਦੀ ਗੱਲ ਕਰਨੀ ਕਿਸੇ ਨੇ ਸੂਬੇ ਦੀ ਗੱਲ ਕਰਨੀ ਹੈ ਇਹਦੇ ਚ ਇਹਦੇ ਚ 90% ਲੋਕਾਂ ਨੂੰ ਵਕਤ ਨਹੀਂ ਮਿਲਦਾ ਜੀ ਜੀ ਐਂਡ ਦੀ ਹੋਲ ਪਰਪਸ ਇਜ਼ ਡਿਫੀਟਡ ਜੇ ਤੁਸੀਂ ਨਿਹਰਾ ਡਰਾਮਾ ਕਰਕੇ ਵਾਪਸ ਉੱਡ ਜਾਣਾ ਸੋ ਮੇਰਾ ਇਹ ਕਹਿਣਾ ਕਿ ਕੰਪਲੀਟ ਫਰਾਡ ਹੈ ਡਰਾਮਾ ਹੈ ਗਵਰਨਮੈਂਟ ਹੈਸ ਕੰਪਲੀਟਲੀ ਫੇਲਡ ਦੇਅਰ ਇਜ਼ ਅ ਬਿਗ ਫਾਈਨੈਂਸ਼ੀਅਲ ਕ੍ਰਾਈਸਿਸ ਆਫ ਦੀ ਗਵਰਨਮੈਂਟ ਐਸ ਮਹੀਨੇ ਦੇ ਵਿੱਚ ਤਨਖਾਹਾਂ ਤੇ ਪੈਨਸ਼ਨਾਂ ਦੀ ਵੀ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ ਉਹ ਈਸਾਰੇ ਇਤਿਹਾਸਿਕ ਮਾਮਲੇ ਦੇ ਲੰਬਾ ਕਿੱਪਾ ਹੈ ਫਿਲਹਾਲ ਦੇ ਵਿੱਚ ਵਿਧਾਨ ਸਭਾ ਦਾ ਬੜਾ ਲੱਭਾ ਕਿੱਪਾ ਹੈ ਕੱਲ ਜੋ ਵਿਧਾਨ ਸਭਾ ਚ ਮਤਾ ਪਾਸ ਹੋ ਗਿਆ ਕਿ ਪੁਲਿਸ ਅਤੇ ਗੈਂਗਸਟਰਾਂ ਦਾ ਆਪਸ ਵਿੱਚ ਲੈਕਸਸ ਹੈ ਇਸ ਤਰੀਕੇ ਦਾ ਮਤਾ ਕਦੇ ਪਹਿਲਾਂ ਵੀ ਪਾਸ ਹੋਇਆ ਇਸ ਤਰੀਕੇ ਦੇ ਹਾਲਾਤ ਪਹਿਲਾਂ ਕਦੇ ਬੜੇ ਪੰਜਾਬ ਦੇ ਵਿੱਚ ਕੋਈ ਦੇਖੋ ਜੀ 108 ਤੋਂ ਇਸ ਸਰਕਾਰ ਤੋਂ ਪਹਿਲੇ ਤੇ ਕਦੀ ਕਿਸੇ ਨੇ ਗੈਂਗਸਟਰਸ ਦਾ ਨਾ ਹੀ ਨੀਸਿਸ ਇਹ ਬਿਮਾਰੀ ਹੁਣੇ ਆਈ ਇਸ ਨਵੀਂ ਸਰਕਾਰ ਨੇ ਆਈ ਏ ਤੇ ਮੇਰਾ ਖਿਆਲ ਹੈ ਕਿ ਇਹ ਸਰਕਾਰ ਸਗੋਂ ਇਹਨਾਂ ਨੂੰ ਪੈਦਾ ਕਰ ਰਹੀ ਹੈ ਇਹਨਾਂ ਇਸ ਇੱਕ ਗਵਰਨਮੈਂਟ ਬਕਾਇਦਾ ਤੌਰ 'ਤੇ ਇਸ ਕਿਸਮ ਦੇ ਗੈਂਗਸਟਰ ਜਿਹੜੇ ਨੇ ਉਹਨਾਂ ਨੂੰ ਖੁਦ ਮਸ਼ਰੂਮਿੰਗ ਕਰ ਰਹੀ ਹੈ ਇਹਨਾਂ ਨੂੰ ਸੇਵ ਹੈਵਨਸ ਜਿਹੜੀਆਂ ਨੇ ਪੰਜਾਬ ਦੀਆਂ ਜੇਲਾਂ ਹੀ ਦੇ ਲਈ ਇਹਨਾਂ ਨੂੰ ਸੇਫਗਾਰਡ ਵੀ ਕਰੀ ਇਹਨਾਂ ਨੂੰ ਕਮਾ ਵੀ ਰਹੀ ਹੈ ਇਹਨਾਂ ਦੇ ਥਰੂ ਪ੍ਰਾਪਟੀਆਂ ਦੇ ਕਬਜ਼ੇ ਵੀ ਲਏ ਜਾ ਰਹੇ ਨੇ ਇਹਨਾਂ ਦੇ ਥਰੂ ਫਰੋਟੀਆਂ ਵੀ ਹਾਸਲ ਕੀਤੀਆਂ ਜਾ ਰਹੀਆਂ ਇਹਨਾਂ ਦੀ ਜਿੰਨਾ ਇਹਨਾਂ ਦੀ دہشت ਬਣਾਣਗੇ ਉਦੇ ਨਾਲ ਹੀ ਇਹਨਾਂ ਨੂੰ ਫਿਰ ਪੈਸੇ ਵਾਪਸ ਮਿਲ ਲਿਏ। ਤੋਂ ਇਹ ਇੱਕ ਬੜਾ ਇੱਕ ਸੋਚੀ ਸਮਝੀ ਸਾਜ਼ਿਸ਼ ਵਾਲੀ ਗੱਲ ਹੈ। ਤੋਂ ਆਈ ਐਮ ਗੋਇੰਗ ਟੂ ਪਿਕ ਥਿਸ ਇਸ਼ੂ ਆਫ ਲੈਟ ਅਸ ਸੀ ਅੰਦਰ ਕੀ ਗੱਲ ਹੈ। ਅਚਾ ਜੀ ਸਾਹਿਬ ਜਿਸ ਤਰੀਕੇ ਦੇ ਨਾਲ ਅੱਜ ਪ੍ਰਾਪਰਟੀਆਂ ਨੂੰ ਲੈ ਕੇ ਇੱਕ ਬਿਲ ਪਾਸ ਕੀਤਾ ਜਾ ਰਿਹਾ ਹੈਗਾ ਐਨਓਸੀ ਦੀ ਸ਼ਰਤ کٹਾਈ ਜਾ ਰਹੀ ਹੈ ਕਿ ਜੇ ਕੋ ਨਕਲੀ ਬਿਲੂਨੀਆ ਕੱਟਦਾ ਉਸ ਨੂੰ ਜੁਰਮਾਨੇ ਜੁਰਮਾਨੇ ਦਾ ਪ੍ਰਬੰਧਨ ਕੀਤਾ ਜਾ ਰਿਹਾ ਹੈ। ਤੇ ਉਹ ਗੱਲ ਇਸ ਦਾ ਉਹ ਆਜੇ ਉੱਤੇ ਉਹਦੇ ਤੇ ਅੰਦਰ ਰਿਫੈਸ ਵੀ ਹੋਏਗੀ ਕਰਾਂਗੇ। ਬਟ ਇਹ ਸਾਰੀ ਚੀਜ਼ ਜਿਹੜੀ ਹੈ ਅਸੀਂ ਅੰਦਰ ਇਸ ਨੂੰ ਉਹ ਸਿੱਕੇ ਸ਼ੂਤ ਦੇ ਵਾਸਤੇ ਦਾ ਜ਼ਿਕਰ ਇਹਦੇ ਵਿੱਚ ਕੀਤਾ ਜਾ ਰਿਹਾ ਬਾਜੋਸ ਕਿ ਇਲੀਗਲ ਕਲੋਨੀਆਂ ਸਿੱਗੀਆਂ ਨੇ ਉਹਨਾਂ ਦੇ ਵਿੱਚ ਜਿਹੜਾ ਲੋਕਾਂ ਦੁਨ ਘਰ ਲਿੱਤੇਗੇ ਨਾ ਕਿਤੇ ਨਾ ਕਿਤੇ ਇਲਜ਼ਾਮ ਫਿਰ ਪੁਰਾਣੀ ਸਰਕਾਰ ਤੇ ਲਗਾਉਂਦੇ ਨੇ ਕਹਿੰਦੇ ਕਿ ਉਹਨਾਂ ਦੇ ਸਮੇਂ ਵਿੱਚ ਸਾਰੀਆਂ ਇਲੀਗਲ ਕਲੋਨੀਆਂ ਜਿਹੜੀਆਂ ਨੇ ਪੱਟੀਆਂ ਲਏ। ਇਹ ਵੈਸੇ ਇਲੀਗਲ ਕਲੋਨੀਆਂ ਦਾ ਜ਼ਿਕਰ ਕਰ ਰਹੇ ਨੇ ਕਿ ਜਿਹੜੀ ਪੁਰਾਣੀ ਸਰਕਾਰਾਂ ਜ਼ਿਆਦਾ ਕਟੀਆਂ ਗਈਆਂ ਨੇ ਜਿਸ ਕਰਕੇ ਇਹ ਸਿਪਿੰਗ ਪੈਣਾ। ਅਸੀਂ ਕਦੋਂ ਰੋਕਿਆ ਕਿਸੇ ਤੇ ਐਕਸ਼ਨ ਤੇ ਲਓ ਭਾਵੇਂ ਪੁਰਾਣਿਆਂ ਤੇ ਲਓ ਭਾਵੇਂ ਨਵੇਂਆਂ ਤੇ ਲਓ ਕੋ ਲਓ ਤੁਸੀਂ। ਹੁਣ ਤੁਸੀਂ ਇਹਨਾਂ ਨੂੰ ਪਾਸ ਕਰਨ ਲੱਗਿਓ ਅਗਲੇ ਆਣ ਕਿਉਂ ਕਹਿੰਗੇ ਅਸੀਂ ਦੇ ਵੇਖੋ ਓਪਨ ਹੈ ਇਸ ਗੱਲ ਨੂੰ ਕਿਸੇ ਵੀ ਗਵਰਨਮੈਂਟ ਨੇ ਭਾਵੇਂ ਪ੍ਰੈਜ਼ੈਂਟ ਹੋਏ ਭਾਵੇਂ ਪਾਸ ਹੋਈ ਹੋ ਜੇ ਕਿਸੇ ਨੇ ਕੋਈ ਗਲਤੀ ਕੀਤੀ ਹੈ ਤਾਂ ਉਹਨਾਂ ਤੇ ਐਕਸ਼ਨ ਲਾਓ ਬਟੇ ਐਕਸ਼ਨ ਲੈਣ ਜੋਗੇ ਹੈ ਨਹੀਂ ਠੀਕ ਹੈ ਦੇ ਜਸਟ ਮੇਕ ਐਕਸਕਿਊਜ਼ ਨਾਥਿੰਗ ਇਸ ਠੀਕ ਹੈ ਥੈਂਕ ਯੂ ਸਰ ਪ੍ਰੈਜ਼ੈਂਟ ਸਰ ਜੀ